ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਵਿਸ਼ਾਲ ਹੈ ਜੀ ਸਰ ਕੀ ਕਹਿਣਾ ਚਾਹੁੰਦੇ ਆ ਜੀ ਉਸਲਾਬ ਕੋਲ ਰੋਏ ਤੇ ਰੈਸਟ੍ਰੇਸ਼ਨ ਤੇ ਪਾਣੀ ਪਲਾਇਆ ਜਾ ਰਿਹਾ ਲੋਕਾਂ ਨੂੰ ਇਸ ਤਰ੍ਹਾਂ ਦੇਖਦੇ ਨਾ ਹਾਂ ਜੀ ਹਾਂਜੀ ਹਾਂਜੀ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ ਗਰਮੀ ਬਹੁਤ ਤੇਜ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਆ ਸਾਡੇ ਪਨੋਟ ਸਾਹਿਬ ਠਾਕਰ ਜੀ ਟਿੰਕੂ ਭਾਜੀ ਬੱਬੂ ਭਾ ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਾਰਾ ਕਲੱਬ ਵੱਲੋਂ ਸਾਡ ਨੂੰ ਕੱਲ ਸਾਹਿਬ ਜੀ ਨੇ ਬੁਲਾਇਆ ਹੈ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਇਹ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜਰੂਰਤ ਹੋਇਆ ਸੀ ਉਹਨਾਂ ਨੂੰ ਪਾਣੀ ਪਿਆਣੇ ਆ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ ਸਾਡੇ ਦੇਰ ਨੂੰ ਇੱਕ ਸਕੂਨ ਜਿਹਾ ਮਿਲਦਾ ਸੀ ਹਾਂ ਜੀ ਦੇ ਰਿਆ ਟ੍ਰੇਨਿੰਗ 2 ਮਿੰਟ ਖੁਲਦੀ ਆ ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰ ਆਣਗੇ ਪਰ ਉਹਨਾਂ ਨੂੰ ਜਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ ਕਿੰਦਾ ਦਾ ਪ੍ਰਾਲਾ ਹਾਂਜੀ ਹਾਂਜੀ ਇਸ ਤਰ੍ਹਾਂ ਦਾ ਪ੍ਰਾਲਾ ਜੀ ਅੱਦਾ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ ਇਹ ਜਿਹੜਾ ਵਰਕ ਆ ਟੀਮ ਠੀਕ ਹੈ ਜੀ ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਨੇ ਆ ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕਪਾਰਟਮੈਂਟ 'ਚ ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਆ ਤੇ ਸਭ ਨੂੰ ਅਸੀਂ ਠੰਡਾ ਜਲਦ ਪ੍ਰੋਵਾਈਡ ਕਰਾਨੇ ਆ ਜੀ ਕਿਸੇ ਵੀ ਜਿਹੜੇ ਲੋਗ ਆ ਯਾ ਯਾਤਰੀ ਉੱਤਰਦੇ ਆ ਤੇ ਕੋਈ ਰਹਿ ਵੀ ਜਾਂਦਾ ਕਿੰਨੇ ਬੱਚੇ ਕਿੰਨੇ ਆ ਹਾਂ ਉਹ ਉਸੇ ਦਾ ਫਾਇਦਾ ਉਹ ਜਿਹੜਾ ਫਾਇਦਾ ਕਿ ਪਾਣੀ ਹੋਣਾ ਉਹ ਕਿਤੇ ਮਿਲਦਾ ਨਹੀਂ ਬਿਲਕੁਲ ਜੀ ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਜਲ ਪਾਣੀ ਇੱਕ ਅਹਰੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕਿ ਪੂਰੀ ਹੋ ਜਾਂਦੀ ਹੈ ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ ਬਿਲਕੁਲ ਜੀ ਨਹੀਂ ਬਿਲਕੁਲ ਜੀ ਦੇਖੋ ਕਾਤ ਸਾਹਿਬ ਦਾ ਬੜੇ ਪੁਰਾਣੇ ਸਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇਦੇ ਨੇ ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਨੇ ਆਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਾਣ ਆਂਦਾ ਸੇਵਾ ਕਰਕੇ ਮੈਂ ਜੀ ਦਵਿੰਦਰ ਪਨੋਟ ਦ੍ਰਿਸ਼ਟੀ ਕਲੱਬ ਤੋਂ ਅੱਜ ਇਸ ਸਟੇਸ਼ਨ ਆਏ ਹਾਂ ਉਸ ਕੇਸ ਕਰਨਾ ਹੈ ਇੱਥੇ ਜੀ ਕੱਲ ਸਾਹਿਬ ਦੇ ਜਿਹੜਾ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ ਗੱਡੀਆਂ ਚ ਪਾਣੀ ਪਰਨਾ ਦਾ ਉਹਦੇ ਵਾਸਤੇ ਅਸੀਂ ਅੱਜ ਸੇਵਾ ਚ ਹਿੱਸਾ ਲੈਣ ਲਈ ਆਏ ਬਹੁਤ ਅੱਛਾ ਪਰਾਲਾ ਜੀ ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ ਸਭ ਨੂੰ ਅਸੀਂ ਪਾਣੀ ਵੀ ਦਿੰਨੇ ਆ ਬੋਤਲਾਂ ਵੀ ਭਰ ਕੇ ਦਿੰਨੇ ਆ ਤਾਂ ਕਿ ਸਾਰੇ ਤੇ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ ਆ ਬਹੁਤ ਜ਼ਰੂਰੀ ਹੈ ਜੀ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਣੀ ਇੱਕ ਬਹੁਤ ਵੱਡਾ ਫੁੰਦਾ ਕੰਮ ਹੈ ਸਾਰਾ ਕਲਾ ਬਟਾਲਾ ਸਟੇਸ਼ਨ ਦੇ ਤੋਂ ਅਲੱਗ-ਥੋਰ ਵੀ ਜਗ੍ਹਾ ਤੇ ਲੰਦੇ ਬਹੁਤ ਜਗ੍ਹਾ ਤੇ ਹਾਂ ਜੀ ਬਸ ਸਟੈਂਡ ਤੇ ਵੀ ਲਾਂਦੇ ਨੇ ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਂਦੇ ਨੇ ਸ਼ਬੀਲਾਂ ਵੀ ਲਾਂਦੇ ਨੇ ਹਾਂ ਜੀ ਸਰ ਮੈਂ ਸ਼ਿਵਲਾਲ ਸ਼ਰਮਾ ਸ਼ਬੀਲਾਂ ਚਾਰਜ ਸਾਰਾ ਕਲਾ ਬਟਾਲਾ ਸਰ ਇਹ ਮੰਚ ਕਰੋ ਵੀ ਆਪਾਂ ਇਹ ਮੇ ਲਗਭਗ 20 ਸਾਲ ਹੋ ਗਏ ਨੇ ਇੱਕ ਬਸ ਵਿੱਚ ਬਚਾ ਤੇ ਆ ਸੀ ਵਿਲਕਦਾ ਹੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਆ ਉਹ ਕਾ ਸਾਹਿਬ ਨੇ ਆ ਕੇ ਤੇ ਇਸ ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ ਪਟਿਆਲੇ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਰ ਵੀ ਜਦੋਂ ਕਿਤੇ ਲੋਡ ਹੁੰਦੀ ਹੈ ਕਿ ਵੱਡੇ ਫੰਕਸ਼ਨ ਦੇ ਤੇ ਸਾਡੇ ਕੋਲ ਗੱਡੀ ਹੈ ਉਹ ਗੱਡੀ ਮਹੀਆ ਹੀ ਕਰਾਉਣੇ ਇਸ ਤਰ੍ਹਾਂ ਪਾਣੀ ਵਰਤਉਂਦੇ ਇੱਥੇ ਅੱਜ ਵੀ ਕੋਈ ਐਨਜੀਓ ਨਹੀਂ ਆਈ ਹਾਂਜੀ ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ ਹੈ ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ ਕਿਹੜਾ ਪਾਣੀ ਹੈ ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕਾਂ ਨੇ ਬੋਤਲਾਂ ਨਾਲ ਬੋਤਲਾਂ ਵੀ ਭਰੀ ਜਾਂਦੀਆਂ ਗਲਾਸਾਂ 'ਚ ਵੀ ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਤੇ ਜਿਸ ਕੋ ਬੋਤਲ ਹੈ ਉਹਦੀ ਬੋਤਲ ਵੀ ਭਰੀ ਜਾਂਦੀ ਹੈ ਕੋਈ ਲੇਡੀਜ਼ ਨਹੀਂ ਉਤਰ ਸਕਦੀਆਂ ਹਾਂ ਉਹ ਗੱਲ ਉਹ ਗੱਡੀ ਦੇ ਵਿੱਚ ਜਾ ਕੇ ਉਹਨੂੰ ਮਈਆ ਕੀਤਾ ਜਾਂਦਾ ਪਾਣੀ ਸਕਿੰਨੀ ਗਰਮਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ ਇਹ ਯਾਦਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ ਤੁਹਾਡੇ ਆਪਣੇ ਮਨ ਚ ਕੀ ਵਿਚਾਰ ਆਦੇ ਜਦੋਂ ਯਾਤਰੀਆਂ ਨੂੰ ਬਹੁਤ ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ ਹੈ ਇਹ ਤਾਂ ਬੜੀ ਵੱਡੀ ਸੇਵਾ ਵਾਜੇ ਕਿਉਂਕਿ ਹੋਰ ਕਿਤੇ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ ਤੇ ਨਹੀਂਗਾ ਜੋ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾ ਇੱਕ ਸਟੇਸ਼ਨ ਆ ਪਟਿਆਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ ਸੋਚਣੀ ਤੇ ਇੱਕ ਹੀ ਆ ਨਾ ਸੋਚਣੀ ਮਾਟੋ ਇੱਕ ਆ ਕਿ ਪਾਣੀ ਪੀਉਣਾ ਹੈ ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਆ ਹਰ ਜਿਹੜਾ ਸੇਵਾਦਾਰਾ ਉਹਦੇ ਮਨ ਚ ਉਹਦੇ ਇਹੋ ਹੀ ਆ ਕਿ ਮੈਂ ਪਾਣੀ ਪੀਣ ਆਇਆ ਤੇ ਪਾਣੀ ਪੀਣਾ ਹੈ ਸਰ ਤੁਸੀਂ ਇਨਚਾਰਜ ਹੋ ਤੁਹਾਡੀ ਅਗਵਾਈ ਹੇੜੇ ਪਾਣੀ ਦੀ ਸ਼ਬੀਲੀ ਚੱਲਦੀ ਹੈ ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਜਿਹੜੇ ਤੁਹਾਡੇ ਇੱਥੇ ਪਹੁੰਚ ਕੇ ਤੁਹਾਡੀ ਜਿਹੜੀ ਸ਼ੁਰੂ ਕੀਤੀ ਹੋਈ ਹੈ ਮਹੀਮ ਉਸ ਨੂੰ ਤਰਫ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਮੈਂਬਰ ਪੂਰਾ ਸਹਿਯੋਗ ਕਰਦੇ ਨੇ ਸਰ ਕਿੰਨੇ ਤੋਂ ਕਿੰਨੇ ਤੱਕ ਪਾਣੀ ਵਰਤਿਆ ਜਾਂਦਾ ਸਵੇਰੇ 9 ਵਜੇ ਤੋਂ ਲਾ ਕੇ ਸ਼ਾਮ ਦੇ 6:30 ਵਜੇ ਤੱਕ ਉਹ ਲਾਸਟ ਮੂਰੀ ਟਾਟਾ ਮੂਰੀ ਗੱਡੀ ਜਿਹੜੀ ਆ ਉਹਨੂੰ ਲੰਘਾਈਦਾ ਹੈ ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਨਾ ਉਹ ਜਾਨਾ ਇਹ ਸਤੋਏ 15 16 ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਨੰਬਰ ਦਸਤੀ ਕਲੱਬ ਤੋਂ ਹਰੀਸ਼ ਮਾਝੇ ਦੇ ਤੇ ਅੱਜ ਇੱਥੇ ਆਹੀ ਜਲ ਸੇਵਾ ਕਰਨ ਆਇਆ ਜਿਹੜਾ ਸਾਰਾ ਕਲੱਬ ਦਾ ਪੁਰਾਣਾ ਬੜੇ ਦਿਨ ਚੱਲ ਰਿਹਾ ਸਾਰਾ ਕਲੱਬ ਸਾਡੇ ਬਟਾਲੇ ਦੀ ਇੱਕ ਹੈ ਜੀ ਸੰਸਥਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ ਕੰਮ ਕਰਦੇ ਆ ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਮੈਂ ਕਰੀਬ ਜਿਹੜਾ ਮਰੀਜ਼ਾਂ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ ਤੇ ਦੂਜੇ ਸ਼ਹਿਰਾਂ 'ਚ ਇਹ ਲੋਵਾਰਸ ਲਾਸ਼ਾ ਦਾ ਸੰਸਕਾਰ ਵੀ ਕਰਦੇ ਆ ਕਈ ਕੰਮ ਇਹਨਾਂ ਨੇ ਜਿਹੜੇ ਸਮਾਜ ਦੇ ਆ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ ਪਾਣੀ ਦੀ ਸੇਵਾ ਬਣੀ ਵੱਡੀ ਸੇਵਾ ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨਾਂ ਬੱਸ ਅੱਡਾ ਵਾ ਬਾਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ ਪਾਣੀ ਬਹੁਤ ਜ਼ਰੂਰਤ ਹੈਗੀ ਹੈ ਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ ਸਮਾਜ ਹਰ ਵਰਗ ਨੂੰ ਹਰ ਸਟੇਸ਼ਨ ਤੇ ਸ਼ਹਿਰ ਜਿੰਨੇ ਵੀ ਸਾਡੇ ਸਟੇਸ਼ਨ ਆ ਗਏ ਆ ਸ਼ਹਿਰ ਦੇ ਦੇ ਉੱਥੇ ਇਹ ਪਾਣੀ ਦੀ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ ਕਟੋਗਰੇਨਾ ਨੂੰ ਇੱਕ ਜਿਹੜਾ ਸਾਰਾ ਕਲੱਬ ਨੇ ਜਿਹੜਾ ਆਪਣਾ ਕੰਮ ਰੰਭਿਆ ਹੋਇਆ ਹੈ ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ ਸਿੱਖਿਆ ਲੈਣਯੋਗੀ ਹੈ